ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਦੋਂ ਸ਼ਲੋਕਾਂ ਦੀ ਆਰੰਭਤਾ ਕਰਦੇ ਨੇ, ਸ਼ਲੋਕ ਕਈ ਵਾਰ ਆਪ ਜੀਆਂ ਨੇ ਸਰਵਣ ਕੀਤੇ ਨੇ। ਮਹਾਰਾਜ ਸ਼ੁਰੂਆਤ ਹੀ ਇੱਥੋਂ ਕਰਦੇ ਨੇ ਗੁਣ ਤੋਂ। ਗੁਣ ਗੋਬਿੰਦ ਗਾਇਓ ਨਹੀਂ। ਫਿਰ ਕੀ ਹੋਇਆ? ਤੂੰ ਇਸ ਧਰਤੀ ਦੇ ਉੱਤੇ 60 ਸਾਲ ਬਤੀਤ ਕੀਤੇ, ਕਹਿੰਦੇ ਜਨਮ ਅਕਾਰਥ ਕੀਨ, ਤੂੰ ਜਨਮ ਕੀ ਕਰ ਲਿਆ? ਸਕਾਰਥਾ ਨਹੀਂ ਕੀਤਾ, ਤੂੰ ਜਨਮ ਇੱਥੇ ਬਰਬਾਦ ਕਰ ਲਿਆ। ਤੂੰ ਆਪਣੇ 60 ਸਾਲ ਇੱਥੇ ਗਾਲ ਦਿੱਤੇ, 60 ਸਾਲ ਬਰਬਾਦ ਕਰ ਦਿੱਤੇ। ਤੇਰਾ ਸੰਸਾਰ ਤੇ ਆਉਣਾ ਨਾ ਆਉਣਾ ਇੱਕੋ ਜਿਹਾ ਹੋਇਆ। ਕਿੰਨੀ ਗਹਿਰਾਈ ਦੇ ਨਾਲ ਗੁਰੂ ਸਾਹਿਬ ਨੇ ਆਰੰਭਤਾ ਕੀਤੀ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਫਿਰ ਮਹਾਰਾਜ ਨੂੰ ਹੱਥ ਜੋੜ ਕੇ ਪੁੱਛੀਏ, ਮਹਾਰਾਜ ਗੁਣ ਗਾਉਣੇ ਕਿਉਂ ਜ਼ਰੂਰੀ ਨੇ, ਕਿਉਂ ਗੁਣ ਗਾਵਾਂ? ਮਹਾਰਾਜ ਕਹਿੰਦੇ ਨੇ, ਗੁਣ ਗਾਵਤ ਤੇਰੀ ਉਤਰਸ ਮੈਲ। ਗੁਣ ਗਾਉਣ ਦੇ ਨਾਲ ਕੀ ਹੋਏਗਾ ਜੀ? ਕਹਿੰਦੇ ਆ ਜਿਹੜੀ ਮੈਲ ਤੈਨੂੰ ਲੱਗੀ ਹੈ ਨਾ, ਹੁਣ ਜੇ ਬੰਦੇ ਦੇ ਮੂੰਹ ਦੇ ਉੱਤੇ ਮੈਲ ਲੱਗ ਜਾਏ ਤੇ ਕੋਸ਼ਿਸ਼ ਕਰਦਾ ਨਾ ਉਸੇ ਵੇਲੇ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਇਹ ਵੇਖਦਾ ਤੇ ਸ਼ੀਸ਼ਾ ਇਹਨੂੰ ਸੱਚ ਕਹਿੰਦਾ, ਉਹ ਭਲਿਆ ਆ ਤੇਰੇ ਮੂੰਹ ਦੇ ਉੱਤੇ ਨਾ ਕਾਲਖ ਲੱਗੀ ਹੈ, ਇਹਨੂੰ ਧੋ। ਯਕਦਮ ਉਸੇ ਵੇਲੇ ਧੋ ਲੈਂਦਾ। ਮਹਾਰਾਜ ਕਹਿੰਦੇ ਨੇ, ਤੂੰ ਕਦੇ ਗੁਰਬਾਣੀ ਦਰਪਣ ਦੇ ਵਿੱਚ ਆਪਣੇ ਆਪ ਨੂੰ ਵੇਖਿਆ? ਗੁਰਬਾਣੀ ਦੇ ਸ਼ੀਸ਼ੇ ਵਿੱਚ ਕਦੇ ਆਪਣੇ ਆਪ ਨੂੰ ਵੇਖਿਆ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੀ ਇੱਕ ਸ਼ੀਸ਼ਾ ਨੇ, ਇੱਕ ਦਰਪਣ ਨੇ। ਜਦੋਂ ਗੁਰੂ ਦੇ ਸਨਮੁਖ ਖਲੋ ਕੇ ਆਪਣੇ ਆਪ ਨੂੰ ਵੇਖਾਂਗੇ ਤਾਂ ਜਿਵੇਂ ਸ਼ੀਸ਼ਾ ਸੱਚ ਬੋਲਦਾ, ਕਦੇ ਵੀ ਸ਼ੀਸ਼ਾ ਝੂਠ ਨਹੀਂ ਬੋਲਦਾ। ਜੇ ਤੁਹਾਡੇ ਮੂੰਹ ਤੇ ਮੈਲ ਲੱਗੀ ਹੈ ਤੇ ਉਹਨੇ ਕਹਿ ਦੇਣਾ, ਪਰ ਅੰਦਰ ਦੀ ਮੈਲ ਉਹ ਨਹੀਂ ਦੱਸ ਸਕਦਾ ਤੁਹਾਨੂੰ। ਅੰਦਰ ਦੀ ਮੈਲ ਤੁਹਾਡੇ ਗੁਰੂ ਨੇ ਦੱਸਣੀ ਤੁਹਾਨੂੰ। ਤੇ ਗੁਰੂ ਕੀ ਕਹਿੰਦਾ ਹੈ? ਮੇਰਾ ਗੁਰੂ ਕਹਿੰਦਾ ਹੈ, ਦਾਗ ਦੋਸ਼ ਮੋਹ ਚੱਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਫਿਰ ਗੁਰੂ ਸਾਹਿਬ ਇੱਕ ਗੱਲ ਇਹ ਵੀ ਕਹਿੰਦੇ ਨੇ, ਕਿਆ ਮੁਖ ਲੈ ਕੇ ਜਾਏਗਾ? ਆ ਮੂੰਹ ਲੈ ਕੇ ਜਾਏਗਾ ਜਿਹਦੇ ਮੂੰਹ ਦੇ ਉੱਤੇ ਇੰਨੀ ਮੈਲ ਲੱਗੀ ਹੈ। ਜਨਮ ਜਨਮ ਕੀ ਇਸ ਮਨ ਕੋ ਮੜ ਲਾਗੀ, ਕਾਲਾ ਹੁਆ ਸਿਆਹ, ਇਹ ਤੇ ਕਾਲਾ ਹੋਇਆ ਪਿਆ। ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਗੁਣ ਗਾਣੇ ਬਹੁਤ ਜ਼ਰੂਰੀ ਨੇ। ਗੁਣ ਕਹੈ ਗੁਣੀ ਸਮਾਵਣ।